ਜਿਵੇਂ ਇਹਦਾ ਖੰਡਨ ਹਜੇ ਤੱਕ ਸੁਨੀਲ ਜਾਖੜ ਵੱਲੋਂ ਜਾਂ ਜਲੰਧਰ ਦੇ ਲੋਕ ਸਭਾ ਸਾਂਸਦ ਚਰਨਜੀਤ ਚੰਨੀ ਵੱਲੋਂ ਨਹੀਂ ਕੀਤਾ ਗਿਆ, ਇਹਦਾ ਮਤਲਬ ਕੋਈ ਨਾ ਕੋਈ ਕਿਤੇ ਨਾ ਕਿਤੇ ਖਿਚੜੀ ਪੱਕੀ ਹੈ। ਕਿ ਜਾਖੜ ਤੇ ਚੰਨੀ ਦੀ ਮੁਲਾਕਾਤ ਜਿਹੜੀ ਆ, ਉਹ ਆਪਣੇ ਆਪ 'ਚ ਇੱਕ ਝਟਕਾ ਦੇਣ ਵਾਲੀ। ਅੱਜ ਉਹੀ ਜਾਖੜ ਤੇ ਅਗਰ ਚੰਨੀ ਇਕੱਠੇ ਹੋ ਕੇ ਕੋਈ ਸਲਾਹ ਮਸ਼ਵਰਾ ਕਰ ਲੈਣ, ਤੇ ਇਹਦਾ ਮਤਲਬ ਸਿਆਸਤ 'ਚ ਕੁਝ ਵੀ ਹੋ ਸਕਦਾ। ਕਿ ਜਾਖੜ ਦੀ ਵਾਪਸੀ ਹੁੰਦੀ ਹੈ ਜੇ ਚੰਨੀ ਦੇ ਰਾਹੀਂ, ਤੇ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਉਲਟ ਫੇਰ ਹੋਏਗਾ। ਉਹਨਾਂ ਨੂੰ ਵੀ ਜਾਖੜ ਨੇ ਕਦੀ ਨਹੀਂ ਇਹ ਕਿਹਾ ਵੀ ਤੁਸੀਂ ਛੱਡੋ ਤੇ BJP join ਕਰੋ, ਕਿਉਂਕਿ ਜਾਖੜ ਖੁਦ ਜਿਹੜਾ ਨਾ ਉੱਥੇ ਸੈਟੀਸਫਾਈ ਨਹੀਂ ਮਹਿਸੂਸ ਕਰ ਰਹੇ ਸੀ।
ਕਾਂਗਰਸ ਐਕਸੈਪਟ ਕਰੂਗੀ? ਹਾਲਾਂਕਿ ਲੰਘੇ ਕੁਝ ਦਿਨ ਪਹਿਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇੱਕ ਟਿੱਪਣੀ ਵਾਇਰਲ ਹੋ ਰਹੀ ਸੀ ਬੜੀ ਤੀਵਰਤਾ ਦੇ ਨਾਲ। ਉਹ ਕਹਿੰਦੇ ਸੀ ਕਿ ਅਸੀਂ ਕੋਈ ਐਕਸੈਪਟ ਨਹੀਂ ਕਰਨਾ ਜੇ ਬਾਹਰੋਂ ਕੋਈ ਬੰਦਾ ਆਉਂਦਾ, ਸਾਡੇ ਕੋਲ ਆਲਰੇਡੀ ਬਹੁਤ ਸਕੋਪ ਹੈਗਾ।
ਯਾਰ, ਰਾਜਾ ਵੜਿੰਗ ਤੋਂ ਪੁੱਛ ਕੇ ਲੈਣਾ ਕਿਸੇ ਨੇ। ਜੋ ਮੈਨੂੰ ਸਮਝ ਆ ਰਹੀ ਹੈ ਜਾਂ ਦਿਖ ਰਿਹਾ ਬਈ ਜੋ ਰੌਲਾ ਵੀ ਪੈ ਰਿਹਾ, ਜੋ ਜਾਖੜ ਗੱਲਾਂ ਵੀ ਕਰ ਰਹੇ ਨੇ, ਉਹ ਬਾਗੀਆਂ ਵਾਲੀਆਂ ਗੱਲਾਂ ਕਰ ਰਹੇ, ਇਹਦਾ ਮਤਲਬ ਉਹਨਾਂ ਦੀ ਘਰ ਵਾਪਸੀ ਦੀ ਤਿਆਰੀ ਹੋ ਰਹੀ।
ਸੁਨੀਲ ਜਾਖੜ ਨੂੰ ਲੈ ਕੇ ਵੱਖ-ਵੱਖ ਕਿਸਮ ਦੇ ਬਿਆਨ ਲਗਾਤਾਰ ਜਾਰੀ ਹੋ ਰਹੇ ਨੇ। ਸੁਨੀਲ ਜਾਖੜ ਕੀ ਪ੍ਰਧਾਨਗੀ ਛੱਡ ਰਹੇ ਨੇ, ਨਹੀਂ ਛੱਡ ਰਹੇ, ਉਹਨਾਂ ਦੇ ਪੀਏ ਕੁਝ ਹੋਰ ਕਹਿ ਰਹੇ ਨੇ, ਅਸਤੀਫਾ ਦਿੱਤਾ ਕਿ ਨਹੀਂ ਦਿੱਤਾ ਉਹਦੇ ਉੱਤੇ ਸਪਸ਼ਟੀਕਰਨ ਦਿੰਦੇ ਪਏ ਨੇ। ਸੁਨੀਲ ਜਾਖੜ ਚੁੱਪ ਨੇ। ਸੁਨੀਲ ਜਾਖੜ ਮੁੱਢ ਤੋਂ ਹੀ ਚੁੱਪ ਨੇ, ਸ਼ੁਰੂ ਤੋਂ ਹੀ ਚੁੱਪ ਨੇ, ਨਾ ਉਹ ਪਹਿਲਾਂ ਬੋਲੇ ਨਾ ਹੁਣ ਬੋਲ ਰਹੇ ਨੇ, ਪਰ ਉਹਨਾਂ ਦੀਆਂ ਚਰਚਾਵਾਂ ਜਿਹੜੀਆਂ ਉਹ ਤੇਜ਼ ਹੋ ਰਹੀਆਂ। ਸੂਤਰਾਂ ਵੱਲੋਂ ਇੱਕ ਹੋਰ ਖਬਰ ਆ ਗਈ ਜਿਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਸੁਨੀਲ ਜਾਖੜ ਦੀ ਮੀਟਿੰਗ ਹੋਈ ਹੈ ਚਰਨਜੀਤ ਸਿੰਘ ਚੰਨੀ ਦੇ ਨਾਲ। ਕੋਈ ਬੰਦ ਕਮਰਾ ਮੀਟਿੰਗ ਦੀ ਚਰਚਾ ਸੋਸ਼ਲ ਮੀਡੀਆ ਦੇ ਉੱਤੇ ਬੜੇ ਚਿਰ ਦੀ ਚੱਲਦੀ ਪਈ ਹੈ ਔਰ ਇਸ ਚਰਚਾ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਕਿ ਹੁਣ ਸੁਨੀਲ ਜਾਖੜ ਪੰਜਾਬ ਪ੍ਰਧਾਨ BJP ਦੇ ਹੁੰਦੇ ਹੋਏ ਅਚਾਨਕ ਸਰਦਾਰ ਚਰਨਜੀਤ ਸਿੰਘ ਚੰਨੀ ਨਾਲ ਕਿਉਂ ਮਿਲਦੇ ਪਏ ਨੇ? ਕਿਉਂਕਿ ਚਰਨਜੀਤ ਸਿੰਘ ਚੰਨੀ ਬਾਰੇ ਤਾਂ ਪਹਿਲਾਂ ਵੀ ਗੱਲ ਚੱਲੀ ਸੀ ਕਿ ਭਾਈ ਚਰਨਜੀਤ ਸਿੰਘ ਚੰਨੀ ਨੂੰ ਸੀਐਮ ਬਣਾ ਦਿੱਤਾ ਕਾਂਗਰਸ ਨੇ ਅਚਾਨਕ, ਤੇ ਉਸ ਤੋਂ ਨਾਰਾਜ਼ ਹੋ ਗਏ ਸੀ ਸੁਨੀਲ ਕੁਮਾਰ ਜਾਖੜ ਤੇ ਉਹਨਾਂ ਨੇ ਕਾਂਗਰਸ ਪਾਰਟੀ ਛੱਡ ਗਈ, ਤੇ ਹੁਣ ਦੁਬਾਰਾ ਚਰਨਜੀਤ ਸਿੰਘ ਚੰਨੀ ਦੇ ਨਾਲ ਕਹਿੰਦੇ ਮੁਲਾਕਾਤਾਂ ਹੋ ਰਹੀਆਂ ਨੇ। ਇਹ ਸਾਰਾ ਕੁਝ ਚੱਲਦਾ ਕੀ ਪਿਆ? ਸੂਤਰਾਂ ਦੇ ਹਵਾਲੇ ਖਬਰ ਦੇ ਵਿੱਚ ਸੱਚਾਈ ਕਿੰਨੀ ਹੈ ਔਰ ਆਉਂਦਾ ਸਮਾਂ ਇਹਦੇ ਸੰਦਰਭ ਦੇ ਵਿੱਚ ਕੀ ਕੁਝ ਲੈ ਕੇ ਆ ਸਕਦਾ? ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ,
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੁਨੀਲ ਕੁਮਾਰ ਜਾਖੜ ਬਾਰੇ ਡਾਕਟਰ ਸਾਹਿਬ ਗੱਲ ਦੁਬਾਰਾ ਆਪਾਂ ਉੱਥੇ ਆਏ ਨੇ। ਸੁਨੀਲ ਕੁਮਾਰ ਜਾਖੜ ਬਾਰੇ ਅਸੀਂ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ, ਪਰ ਦੁਬਾਰਾ ਕहीं ਨਾ ਕਹੀਂ ਇੱਕ ਤੱਥ ਨਿਕਲ ਆਉਂਦਾ, ਕਹਿੰਦੇ ਚਰਨਜੀਤ ਸਿੰਘ ਚੰਨੀ ਨੂੰ ਮਿਲੇ ਆ। ਇਹ ਸਾਰਾ ਚੱਲਦਾ ਕੀ ਪਿਆ?
ਦੇਖੋ, ਇਹ ਸਾਰੀਆਂ ਖਬਰਾਂ ਅੱਜ ਸੋਸ਼ਲ ਮੀਡੀਆ ਤੇ ਸੁਰਖੀਆਂ ਬਣੀਆਂ ਹੋਈਆਂ, ਵੱਖ-ਵੱਖ ਕਈਆਂ ਨੇ ਇਸ ਨੂੰ ਪ੍ਰਮੁੱਖਤਾ ਨਾਲ ਵੀ ਚਲਾਇਆ, ਲੇਕਿਨ ਇਹਦਾ ਕੋਈ ਪਰਪੱਕ ਜਿਹੜਾ ਪ੍ਰਮਾਣ ਹੈਗਾ ਜਾਂ ਕੋਈ ਸਬੂਤ ਹੈ, ਐਵੀਡੈਂਸ ਹੈ, ਉਹ ਸਾਹਮਣੇ ਨਹੀਂ ਆਇਆ। ਜਾਂ ਕੋਈ ਇੱਦਾਂ ਦੀ ਤਸਵੀਰ ਆਈ ਹੋਵੇ, ਨਸ਼ਰ ਹੋਈ ਹੋਵੇ, ਜਿਹਦੇ 'ਚ ਦਿਖਿਆ ਹੋਵੇ ਕਿ ਚੰਨੀ ਤੇ ਜਾਖੜ ਹੋਰੀ ਇਕੱਠੇ ਨੇ। ਪਰ ਜਿਵੇਂ ਇਹਦਾ ਖੰਡਨ ਹਜੇ ਤੱਕ ਸੁਨੀਲ ਜਾਖੜ ਵੱਲੋਂ ਜਾਂ ਜਲੰਧਰ ਦੇ ਲੋਕ ਸਭਾ ਸਾਂਸਦ ਚਰਨਜੀਤ ਚੰਨੀ ਵੱਲੋਂ ਨਹੀਂ ਕੀਤਾ ਗਿਆ, ਇਹਦਾ ਮਤਲਬ ਕੋਈ ਨਾ ਕੋਈ ਕਿਤੇ ਨਾ ਕਿਤੇ ਖਿਚੜੀ ਪੱਕੀ ਹੈ। ਇਹਦੇ ਉੱਤੇ ਵੀ ਕਿਉਂਕਿ ਆਪਾਂ ਗੱਲ ਜ਼ਰੂਰ ਕਰ ਸਕਦੇ ਹਾਂ, ਲੇਕਿਨ ਨਾ ਤਾਂ ਇਹਦੇ ਬਾਰੇ ਹਜੇ ਤੱਕ ਕੋਈ ਕਿਸੇ ਪਾਰਟੀ ਦੇ ਲੀਡਰ ਦੀ ਸਟੇਟਮੈਂਟ ਵੀ ਨਹੀਂ ਆਈ।
ਪ੍ਰਮਾਣਿਕਤਾ ਨਹੀਂ ਦਿੱਤੀ ਜਾ ਸਕਦੀ।
ਪ੍ਰਮਾਣਿਕਤਾ ਜਿਹਨੂੰ ਆਪਾਂ ਕਹਿ ਦਈਏ ਕਿ ਨਹੀਂ ਦਿੱਤੀ। ਹਾਂ, ਦੂਸਰੀ ਜਿਹੜੀ ਗੱਲ ਹੈ ਕਿ ਜਾਖੜ ਤੇ ਚੰਨੀ ਦੀ ਮੁਲਾਕਾਤ ਜਿਹੜੀ ਆ, ਉਹ ਆਪਣੇ ਆਪ 'ਚ ਇੱਕ ਝਟਕਾ ਦੇਣ ਵਾਲੀ ਆ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰੀ ਪੰਜਾਬ ਦੇ ਮੁੱਖ ਮੰਤਰੀ ਸਨ ਤੇ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ ਲਗਾਉਣ ਲਈ ਜਿਹੜੀ ਲੌਬਿੰਗ ਹੋਈ ਹੈ, ਸਾਰਾ ਕੁਝ ਕੀਤਾ ਗਿਆ, ਉਹਦੀ ਲੌਬਿੰਗ ਦੇ ਵਿੱਚ ਸਮਾਂਤਰ ਰੂਪ ਦੇ ਵਿੱਚ ਸੁਨੀਲ ਜਾਖੜ ਹੋਰੀ ਵੀ ਐਮਐਲਏਆਂ ਦੇ ਕੋਲੋਂ ਨਾਲ ਲੈ ਕੇ ਹਾਈ ਕਮਾਨ 'ਤੇ ਪ੍ਰੈਸ਼ਰ ਬਣਾ ਰਹੇ ਸੀ ਕਿ ਪੰਜਾਬ ਦੇ ਜਿਹੜੇ ਐਮਐਲਏ ਨੇ, ਵਿਧਾਇਕ ਨੇ, ਉਹ ਮੇਰੇ ਨਾਲ ਨੇ ਤੇ ਇਸ ਕਰਕੇ ਮੈਨੂੰ ਸੀਐਮ ਬਣਾ ਦਿੱਤਾ ਜਾਵੇ। ਲੇਕਿਨ ਚਰਨਜੀਤ ਚੰਨੀ ਨੂੰ ਜਿਹੜਾ ਉਹ ਮੁੱਖ ਮੰਤਰੀ ਐਲਾਨ ਦਿੱਤਾ ਗਿਆ। ਬਾਅਦ ਦੇ ਵਿੱਚ ਸੁਨੀਲ ਜਾਖੜ ਨੇ ਇਹਦਾ ਬਹੁਤ ਰੌਲਾ ਪਾਇਆ। ਉਹਨਾਂ ਨੇ ਕਿਹਾ, ਇਹ ਵੀ ਕਿਹਾ ਕਿ ਜਿਹੜਾ ਮੈਂ ਹਿੰਦੂ ਸੀ, ਮੇਰੇ ਸਿਰ 'ਤੇ ਪੱਗ ਨਹੀਂ ਹੈਗੀ ਸੀ, ਇਸ ਕਰਕੇ ਮੈਨੂੰ ਸੀਐਮ ਨਹੀਂ ਐਲਾਨਿਆ ਗਿਆ। ਅੰਬਿਕਾ ਸੋਨੀ ਨੇ ਮੈਨੂੰ ਸੀਐਮ ਨਹੀਂ ਬਣਨ ਦਿੱਤਾ, ਮੈਂ ਹਿੰਦੂ ਸੀ, ਇਸ ਕਰਕੇ ਮੈਨੂੰ ਇਗਨੋਰ ਕੀਤਾ ਗਿਆ। ਜਾਖੜ ਨੇ ਇਹ ਵੀ ਕਿਹਾ ਕਿ ਅਸੀਂ ਜਿਹੜੇ ਲੋਕਾਂ ਨੂੰ ਅਸੀਂ ਜਿਹੜੇ ਆ ਜ਼ਮੀਨ 'ਤੇ ਹੁੰਦੇ ਆ, ਉਹਨਾਂ ਨੂੰ ਸਿਰ 'ਤੇ ਬਿਠਾ ਲਈਦਾ ਅਤੇ ਪੈਰਾਂ ਦੀ ਜੁੱਤੀਆਂ ਨੂੰ ਆਪਾਂ ਸਿਰ 'ਤੇ ਰੱਖਣ ਵਾਲੀ ਗੱਲ ਹੋ ਜਾਂਦੀ ਆ। ਇਹਦੇ ਨਾਲ ਬੜਾ ਰੌਲਾ ਪਿਆ ਕਿਉਂਕਿ ਚੰਨੀ ਜਿਹੜੇ ਨਾ ਉਹ ਬਰਾਦਰੀ ਦੇ ਲੀਡਰ ਨੇ, ਰਵਿਦਾਸੀਆ ਸਮਾਜ ਦੇ ਇੱਕ ਵੱਡੇ ਲੀਡਰ ਨੇ, ਪੰਜਾਬ ਦੇ ਮੁੱਖ ਮੰਤਰੀ ਬਣੇ ਨੇ, ਰਹਿ ਚੁੱਕੇ ਨੇ, ਮੌਜੂਦਾ ਸਾਂਸਦ ਵੀ ਨੇ। ਉਹਨਾਂ ਨੇ ਬੜਾ ਪੰਜਾਬ ਦੇ ਵਿੱਚ ਹੋ ਹੱਲਾ ਮਚਿਆ ਕਿ ਜਾਖੜ ਹੋਰੀ ਇੱਕ ਕਮਿਊਨਿਟੀ ਨੂੰ, ਦਲਿਤਾਂ ਨੂੰ ਟਾਰਗੇਟ ਕਰ ਰਹੇ ਆ। ਔਰ ਅੱਜ ਉਹੀ ਜਾਖੜ ਤੇ ਅਗਰ ਚੰਨੀ ਇਕੱਠੇ ਹੋ ਕੇ ਕੋਈ ਸਲਾਹ ਮਸ਼ਵਰਾ ਕਰ ਲੈਣ ਤੇ ਇਹਦਾ ਮਤਲਬ ਸਿਆਸਤ 'ਚ ਕੁਛ ਵੀ ਹੋ ਸਕਦਾ।
ਮੈਂ ਉਹੀ ਪੁੱਛਣਾ ਚਾਹੁੰਦਾ ਕਿ ਇੱਕ ਪਾਸੇ ਚਲੋ ਪ੍ਰਮਾਣਿਕਤਾ ਨਹੀਂ ਦਿੰਦੇ, ਪਰ ਨਾਲ ਦੀ ਨਾਲ ਚੁੱਪੀ ਵੀ ਬਰਕਰਾਰ ਹੈ, ਨਾ ਤਾਂ ਪਹਿਲਾਂ ਬੋਲੇ ਨਾ ਹੁਣ ਬੋਲੇ।
ਦੇਖੋ, ਇਹੀ ਸਭ ਤੋਂ ਵੱਡੀ ਗੱਲ ਹੈ ਨਾ ਵੀ ਨਾ ਪਾਰਟੀ ਬੋਲੀ, ਹਜੇ ਤੱਕ ਤਾਂ BJP ਵੱਲੋਂ ਵੀ ਇਹਦਾ ਕੋਈ ਖੰਡਨ ਨਹੀਂ ਆਇਆ ਤੇ ਖੰਡਨ ਕਾਂਗਰਸ ਵੱਲੋਂ ਵੀ ਨਹੀਂ ਆਇਆ। ਔਰ ਅਗਰ ਨਹੀਂ ਮਿਲਿਆ ਤਾਂ ਖੰਡਨ ਕਰਨਾ ਚਾਹੀਦਾ ਵੀ ਇਹ ਇੱਦਾਂ ਦੀਆਂ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ। ਲੇਕਿਨ ਗੱਲ ਇਹ ਹੈ ਕਿ ਵਰਕਰਾਂ ਦੇ ਵਿੱਚ ਇਹਦਾ ਸੰਦੇਸ਼ਾ ਜਿਹੜਾ, ਇਹਦਾ ਮੈਸੇਜ ਹੈ, ਉਹ ਬੜਾ ਗਲਤ ਤਰੀਕੇ ਨਾਲ ਜਾ ਰਿਹਾ। ਔਰ ਇਹਦਾ ਮਤਲਬ ਸਿਆਸਤ 'ਚ ਤੁਸੀਂ ਕੁਛ ਵੀ ਜਿਹੜਾ ਵਾ ਪੋਸੀਬਲ ਹੈਗਾ। ਜਿਨ੍ਹਾਂ ਨੂੰ ਇੱਕ ਸਾਲ ਪਹਿਲਾਂ ਤੁਸੀਂ 2 ਸਾਲ ਪਹਿਲਾਂ ਗਾਲਾਂ ਕੱਢ ਰਹੇ ਸੀ, ਉਹਨਾਂ ਨਾਲ ਜੇ ਮੀਟਿੰਗ ਕਰ ਰਹੇ ਹੋ ਤੇ ਫਿਰ ਤਾਂ ਬਹੁਤ ਵੱਡੀ ਗੱਲ ਹੈ। ਔਰ ਜਿਹੜਾ ਚਰਨਜੀਤ ਚੰਨੀ ਹੋਰਾਂ ਨੇ ਵੀ ਜਾਖੜ ਦੇ ਖਿਲਾਫ ਬੜੀ ਭੜਾਸ ਕੱਢੀ, ਠੀਕ ਹੈ ਨਾ, ਬਈ ਇਹ ਜਿਹੜੇ ਮੈਂ ਇਸ ਕਰਕੇ ਮੈਨੂੰ ਟਾਰਗੇਟ ਕਰ ਰਹੇ ਆ। ਕਈ ਚੀਜ਼ਾਂ ਉਹਨਾਂ ਨੇ ਕਹੀਆਂ ਜਿਹੜੀਆਂ ਮੈਂ ਚਾਹੁੰਦਾ ਨਹੀਂ ਕਿ ਆਪਾਂ ਉਸ ਚੀਜ਼ਾਂ ਨੂੰ ਇੱਥੇ ਉਭਾਰੀਏ। ਲੇਕਿਨ ਗੱਲ ਇਹ ਹੈ ਕਿ ਉਹ ਦੋਨੋਂ ਲੋਕ ਜਿਹੜੇ ਆ 2 ਸਾਲਾਂ ਦੇ ਅੰਦਰ ਮਿਲ ਜਾਣ ਤੇ ਫਿਰ ਇਹਦਾ ਮਤਲਬ ਕੋਈ ਨਾ ਕੋਈ ਕਾਂਗਰਸ ਵੱਲ ਸੁਨੀਲ ਜਾਖੜ ਹੋਰਾਂ ਦਾ ਝੁਕਾਅ ਵੱਧ ਰਿਹਾ। ਪਹਿਲੀ ਲਾਈਨ ਹੈ। ਦੂਜੀ ਲਾਈਨ ਇਹ ਹੈ ਕਿ ਜਾਖੜ ਇੱਕ ਬੜਾ ਮਜ਼ਬੂਤ ਚਿਹਰਾ ਹੈ ਔਰ ਹਿੰਦੂਤਵ ਦਾ, ਹਿੰਦੂਆਂ ਦਾ ਵੱਡਾ ਚਿਹਰਾ ਹੈ। ਹਿੰਦੂ ਦਾ ਵੀ ਕਹਿ ਦਈਏ ਕਿ ਆਪਾਂ ਉਹਨਾਂ ਦੀ ਪਰਿਵਾਰ ਦੀ ਬੜੀ ਵੱਡੀ ਦੇਣ ਹੈ ਪੰਜਾਬ ਦੀ ਨੂੰ, ਰਾਜਸਥਾਨ ਨੂੰ। ਉਹਨਾਂ ਦੇ ਫਾਦਰ ਜਿਹੜੇ ਆ ਹਰਿਆਣਾ ਰਾਜਸਥਾਨ ਤੋਂ ਵੀ ਚੋਣਾਂ ਲੜਦੇ ਰਹੇ ਨੇ। ਅਤੇ ਜੇ ਇਹ ਗੱਲ ਮਤਲਬ ਜਿਹੜਾ ਕਿ ਜਾਖੜ ਦੀ ਵਾਪਸੀ ਹੁੰਦੀ ਹੈ ਜੇ ਚੰਨੀ ਦੇ ਰਾਹੀਂ, ਤੇ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਉਲਟ ਫੇਰ ਹੋਏਗਾ। ਫਿਰ ਉਹ ਦਿਖਦਾ ਪਿਆ ਕਿ ਉਲਟ ਫੇਰ ਹੋਏਗਾ, ਕਿਉਂਕਿ ਪੰਜਾਬ ਦੀ ਜਿਹੜੀ ਮੌਜੂਦਾ ਸਿਆਸਤ ਹੈ ਉਹਦੇ ਵਿੱਚ ਵੈਕਿਊਮ ਬਣ ਗਿਆ ਹੋਇਆ ਔਰ ਲੋਕ ਜਿਹੜੇ ਆ ਤਿੰਨੋਂ ਪਾਰਟੀਆਂ ਚਾਰੋਂ ਦੇਖ ਚੁੱਕੇ ਆ ਔਰ ਲੋਕਾਂ ਦੇ ਵਿੱਚ ਹਤਾਸ਼ਾ ਤੇ ਨਿਰਾਸ਼ਾ ਹੈ, ਕਿਉਂਕਿ ਇੱਕ ਲੰਬਾ ਟਾਈਮ ਅਕਾਲੀ ਦਲ ਨੂੰ ਦੇਖਿਆ ਗਿਆ, ਇੱਕ ਲੰਬਾ ਟਾਈਮ BJP ਨੂੰ ਵੀ ਨਾਲ ਗਠਬੰਧਨ 'ਚ ਦੇਖਿਆ ਗਿਆ, ਇੱਕ ਲੰਬਾ ਟਾਈਮ ਜਿਹੜਾ ਕਾਂਗਰਸ ਨੂੰ ਵੀ 10 ਸਾਲ ਦੇਖਿਆ ਗਿਆ। ਕੈਪਟਨ ਅਮਰਿੰਦਰ ਸਿੰਘ ਦੀ ਦੋ ਵਾਰ ਸਰਕਾਰ ਬਣੀ ਹੈ, ਇੱਕ ਵਾਰ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਬਣੀ ਹੈ। ਖੈਰ ਉਹ ਤਾਂ ਬੜਾ ਰੌਲਾ ਰੱਪਾ ਜਿਹੇ ਵਾਲੀ ਬਣੀ, ਕਿਉਂਕਿ ਬੇਅੰਤ ਸਿੰਘ ਹੋਰੀ ਦਾ ਜਿਹੜਾ ਉਹਨਾਂ ਨੂੰ ਬੰਬ ਨਾਲ ਉਡਾ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਦੀ ਜਗ੍ਹਾ 'ਤੇ ਜਿਹੜੇ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਬਣੇ, ਫਿਰ ਬਰਾੜ ਦੀ ਵਿਰੋਧਤਾ ਸ਼ੁਰੂ ਹੋਈ, ਫਿਰ ਬੀਬੀ ਰਜਿੰਦਰ ਕੌਰ ਭੱਠਲ ਮੁੱਖ ਮੰਤਰੀ ਬਣੀ ਅਤੇ ਉਹ ਕਾਂਗਰਸ ਵਾਲੀ, ਉਹ ਤਾਂ ਚਲੋ ਖਿਚੜੀ ਵਾਲੀ ਸਰਕਾਰ ਸੀ, ਲੇਕਿਨ ਦੋ ਵਾਰ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਰਹੇ ਹੈ ਅਤੇ ਲੋਕ ਉਹਨਾਂ ਨੂੰ ਵੀ ਦੇਖ ਚੁੱਕੇ ਆ। ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੁਣ ਲੋਕ ਇਹ ਸੋਚਣ ਲਈ ਮਜਬੂਰ ਹੈਗੇ ਆ ਕਿ ਪੰਜਾਬ ਦੇ ਜਿਹੜੇ ਮੁੱਦੇ ਆ ਜਾਂ ਪੰਜਾਬ ਦੀਆਂ ਜਿਹੜੀਆਂ ਦਿੱਕਤਾਂ ਵਾ, ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹੋਏ ਆ, ਬਈ ਇਹਨਾਂ ਨੂੰ ਕੌਣ ਠੀਕ ਕਰੇਗਾ, ਕਿਉਂਕਿ ਲੋਕਾਂ ਨੂੰ ਹੁਣ ਕਈ ਹਨੇਰਾ ਨਜ਼ਰ ਆ ਰਿਹਾ। ਜੇ ਕਾਂਗਰਸ ਜਾਖੜ ਦੇ ਨਾਲ ਨਵੇਂ ਸਿਰੇ ਤੋਂ ਖੜ੍ਹੀ ਹੁੰਦੀ ਹੈ ਪੰਜਾਬ, ਤੇ ਨਿਸ਼ਚਿਤ ਤੌਰ 'ਤੇ ਲੋਕਾਂ ਦਾ ਇੱਕ ਵਿਸ਼ਵਾਸ ਜਿਹੜਾ ਸ਼ਾਇਦ ਉੱਠੇਗਾ ਵੀ ਜਾਖੜ ਨੂੰ ਅੱਗੇ ਲਿਆ ਰਹੇ ਨੇ, ਬਈ ਕਾਂਗਰਸ ਦੇ ਵਿੱਚ ਆ ਰਹੀ ਆ, ਜਾਨ ਪੈ ਸਕਦੀ ਆ ਪਾਰਟੀ 'ਚ, ਕਿਉਂਕਿ ਜਾਖੜ ਇੱਕ ਲੀਡਰ ਤਾਂ ਹੈਗੇ ਆ, ਲੇਕਿਨ ਗੱਲ ਇਹ ਹੈ ਕਿ ਉਹਨਾਂ ਦਾ ਕਾਂਗਰਸ ਦੇ ਵਿੱਚ ਨੈਟਵਰਕ ਵੀ ਬਹੁਤ ਹੈ। ਦੂਜੀ ਜਿਹੜੀ ਗੱਲ ਹੈ, ਮੈਂ ਅੱਗੇ ਵੀ ਕਿਹਾ ਸੀ ਕਿ ਜਾਖੜ ਨੇ ਜਦੋਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ, ਉਹਨਾਂ ਨੇ ਕਿਸੇ ਕਾਂਗਰਸੀ ਲੀਡਰ ਨੂੰ ਪਾਰਟੀ 'ਚ ਆਉਣ ਲਈ ਨਹੀਂ ਕਿਹਾ। ਹਜੇ ਉਹਨਾਂ ਦੀ ਜਿਹੜੀ ਆਪਾਂ ਦੋਸਤੀ ਕਹੀਏ, ਜਿਹੜੇ ਉਹਨਾਂ ਦੇ ਸੰਗੀ ਸਾਥੀ ਨੇ, ਉਹ ਕਈ ਜ਼ਿਲ੍ਹਿਆਂ ਦੇ ਪ੍ਰਧਾਨ ਹਜੇ ਵੀ ਲੱਗੇ ਹੋਏ ਨੇ ਕਾਂਗਰਸ ਦੇ ਨੇ, ਅਤੇ ਉਹਨਾਂ ਨੂੰ ਵੀ ਜਾਖੜ ਨੇ ਕਦੀ ਨਹੀਂ ਇਹ ਕਿਹਾ ਵੀ ਤੁਸੀਂ ਛੱਡੋ ਅਤੇ BJP join ਕਰੋ, ਕਿਉਂਕਿ ਜਾਖੜ ਖੁਦ ਜਿਹੜਾ ਨਾ ਉੱਥੇ ਸੈਟਿਸਫਾਈ ਨਹੀਂ ਮਹਿਸੂਸ ਕਰ ਰਹੇ ਸੀ। ਕਾਰਨ ਜਿਵੇਂ ਉਹਨਾਂ ਦਾ ਸੰਗਠਨ ਮਹਾਮੰਤਰੀ ਨਾਲ ਰੌਲਾ ਰੱਪਾ ਚੱਲਦਾ ਰਿਹਾ। ਫਿਰ ਦੂਜੀ ਗੱਲ ਹੈ ਜਿਹੜੀ ਜਾਖੜ ਦੀ ਔਰ ਰਾਣਾ ਸੋਢੀ ਦੀ ਆਪਸੀ ਜਿਹੜੀ ਆ ਟਿਊਨਿੰਗ ਨਹੀਂ ਹੈਗੀ, ਉਹ ਸਭ ਨੂੰ ਪਤਾ ਕਿ ਦੋਨਾਂ 'ਚ ਖਟਾਸ ਹੈ। ਔਰ ਰਾਣਾ ਸੋਢੀ ਨੂੰ ਜਿਹੜਾ ਵਾ ਉਹ ਦਿੱਲੀ ਹਾਈ ਕਮਾਂਡ ਪਸੰਦ ਕਰਦਾ, ਉਹਨੂੰ ਲੋਕ ਸਭਾ ਦੀ ਟਿਕਟ ਵੀ ਦਿੱਤੀ ਗਈ। ਇਹ ਜਾਖੜ ਨੇ ਕਿਹਾ ਵੀ ਕਿ ਮੇਰੇ ਤੋਂ ਬਿਨਾਂ ਪੁੱਛੇ ਟਿਕਟਾਂ ਦਿੱਤੀਆਂ ਗਈਆਂ। ਹੁਣ ਜਿਵੇਂ ਜਾਖੜ ਹੈ, ਕੇਵਲ ਢਿੱਲੋਂ ਨੇ, ਇਹ ਸਾਰੇ ਉਹਦੇ ਕੈਪਟਨ ਅਮਰਿੰਦਰ ਸਿੰਘ ਦੇ ਸਾਥੀ ਰਹੇ ਨੇ। ਕੇਵਲ ਢਿੱਲੋਂ, ਰਾਣਾ ਸੋਢੀ, ਇੱਧਰੋਂ ਸੰਗਰੂਰ ਤੋਂ ਅਰਵਿੰਦ ਖੰਨਾ, ਇਹ ਸਾਰੇ ਕੈਪਟਨ ਅਮਰਿੰਦਰ ਸਿੰਘ ਦੇ ਮਤਲਬ ਰਾਈਟ ਹੈਂਡ ਸਾਈਡ ਨੇ। ਚਲੋ ਅਰਵਿੰਦ ਖੰਨਾ ਨੇ ਤਾਂ ਇੱਕ ਟਾਈਮ ਬਾਅਦ ਕੈਪਟਨ ਅਮਰਿੰਦਰ ਸਿੰਘ ਤੋਂ ਦੂਰੀ ਬਣਾ ਲਈ ਸੀ, ਲੇਕਿਨ 2017 ਦੀ ਸਰਕਾਰ 'ਚ ਕੇਵਲ ਸਿੰਘ ਢਿੱਲੋਂ ਤੇ ਰਾਣਾ ਸੋਢੀ ਦੀ ਅਹਿਮ ਕੈਪਟਨ ਦੀ ਮਤਲਬ ਜਿਹੜੀ ਹੈ ਕਿਚਨ ਕੈਬਨਿਟ, ਜਿਹਨੂੰ ਆਪਾਂ ਵਰਡ ਯੂਜ਼ ਕਰ ਸਕਦੇ ਹਾਂ, ਕਿ ਉਹਦੇ ਖੱਬੇ ਸੱਜੇ ਇਹੀ ਰਹੇ ਨੇ। ਤੇ ਹੁਣ ਜੇ ਕੇਵਲ ਢਿੱਲੋਂ ਨੂੰ ਵੀ ਜਿਹੜਾ ਵਾ BJP ਪਸੰਦ ਕਰ ਰਹੀ ਆ, ਉਹਨੂੰ ਵੀ ਪ੍ਰਧਾਨ ਲਾ ਰਹੀ ਆ, ਕਿਤੇ ਨਾ ਕਿਤੇ ਜਾਖੜ ਨੂੰ ਲੱਗਦਾ ਕਿ ਫਿਰ ਇਸ ਦਾ ਮਤਲਬ ਮੈਨੂੰ ਜਿਹੜਾ ਖਤਮ ਕੀਤਾ ਜਾਵੇਗਾ BJP 'ਚ। ਤੇ ਜੇ ਜਾਖੜ ਇਹ ਚੀਜ਼ਾਂ ਦੇ ਉੱਤੇ ਖੜ੍ਹੇ ਹੋ ਕੇ ਵਾਪਸ ਆ ਜਾਂਦੇ ਆ ਤੇ ਉਹਨਾਂ ਦਾ ਇੱਕ ਨਵਾਂ ਸਿਆਸੀ ਸਫ਼ਰ ਸ਼ੁਰੂ ਹੋ ਜਾਏਗਾ। ਕਾਂਗਰਸ ਦੇ ਵਿੱਚ ਉਹਨਾਂ ਦੀ ਕਿੰਨੀ ਐਕਸੈਪਟੈਂਸ ਹੁੰਦੀ ਆ, ਉਹ ਆਉਣ ਵਾਲੀਆਂ ਗੱਲਾਂ ਹੋਣਗੀਆਂ। ਲੇਕਿਨ ਗੱਲ ਇਹ ਹੈ ਕਿ ਜੇ ਉਹ ਵਾਪਸੀ ਕਰਦੇ ਨੇ ਤੇ ਪਾਰਟੀ ਦੇ ਵਿੱਚ ਕਾਂਗਰਸ 'ਚ ਜਾਨ ਤਾਂ ਪਏਗੀ।
ਪਰ ਡਾਕਟਰ ਸਾਹਿਬ, ਗੱਲ ਅਜੇ ਤੱਕ ਇਹੀ ਕੀਤੀ ਕਿ ਚਲੋ ਜਾਖੜ ਚਾਹ ਸਕਦੇ ਆ, ਉਹਨਾਂ ਦੇ ਮਨ ਦੇ ਵਲਵਲੇ ਹੋ ਸਕਦੇ ਆ, ਉਹਨਾਂ ਦੀ ਚਾਹਤਾਂ ਹੋ ਸਕਦੀਆਂ, ਸਿਆਸੀ ਹੋਣ, ਗੈਰ ਸਿਆਸੀ ਹੋਣ, ਪਰ ਗੱਲ ਇਹ ਹੈ ਕਿ ਕਾਂਗਰਸ ਐਕਸੈਪਟ ਕਰੂਗੀ? ਹਾਲਾਂਕਿ ਲੰਘੇ ਕੁਝ ਦਿਨ ਪਹਿਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇੱਕ ਟਿੱਪਣੀ ਵਾਇਰਲ ਹੋ ਰਹੀ ਸੀ ਬੜੀ ਤੀਵਰਤਾ ਦੇ ਨਾਲ। ਉਹ ਕਹਿੰਦੇ ਸੀ ਕਿ ਅਸੀਂ ਕੋਈ ਐਕਸੈਪਟ ਨਹੀਂ ਕਰਨਾ ਜੇ ਬਾਹਰੋਂ ਕੋਈ ਬੰਦਾ ਆਉਂਦਾ, ਸਾਡੇ ਕੋਲ ਆਲਰੇਡੀ ਬਹੁਤ ਸਕੋਪ ਹੈਗਾ।
ਯਾਰ, ਰਾਜਾ ਵੜਿੰਗ ਨੂੰ ਪੁੱਛ ਕੇ ਲੈਣਾ ਕਿਸੇ ਨੇ? ਰਾਜਾ ਵੜਿੰਗ ਨੂੰ ਜਦੋਂ ਉਤਾਰਨਾ, ਉਹਨੂੰ ਇਹ ਵੀ ਨਹੀਂ ਦੱਸਣਾ ਵੀ ਤੈਨੂੰ ਉਤਾਰ ਦਿੱਤਾ। ਰਾਜਾ ਵੜਿੰਗ ਨੂੰ ਕਿਸੇ ਨੇ ਨਹੀਂ ਪੁੱਛਣਾ, ਹਾਈ ਕਮਾਨ ਸੁਪਰੀਮ ਹੁੰਦਾ। ਜਦੋਂ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰਨਾ ਸੀ, ਉਹਨੂੰ ਉਤਾਰ ਕੇ ਉਹਨਾਂ ਨੇ ਚੰਨੀ ਨੂੰ ਬਣਾਤਾ ਸੀਐਮ। ਸੋ ਇਹ ਰਾਜਾ ਵੜਿੰਗ ਨੂੰ ਵੀ ਜਦੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾਇਆ ਤੇ ਨਵਜੋਤ ਸਿੰਘ ਸਿੱਧੂ ਨੂੰ ਉਤਾਰ ਕੇ ਬਣਾਇਆ, ਤੇ ਸਿੱਧੂ ਨਾਰਾਜ਼ ਹੈ ਉਦੋਂ ਦਾ। ਦੂਜੀ ਜਿਹੜੀ ਗੱਲ ਹੈ, ਜਿਹੜੀ ਅਹਿਮ ਗੱਲ ਮੈਂ ਤੁਹਾਨੂੰ ਦੱਸਣ ਲੱਗਾ ਕਿ ਕਾਂਗਰਸ ਦੇ ਵਿੱਚ ਹਾਈ ਕਮਾਨ ਜਿਹੜੇ ਆ ਉਹ ਡਿਸੀਜਨ ਲੈਂਦਾ, ਔਰ ਖਾਸ ਕਰਕੇ ਪੰਜਾਬ ਦੇ ਮਸਲਿਆਂ ਦੇ ਵਿੱਚ, ਕਿਉਂਕਿ ਪੰਜਾਬ 'ਚ ਬੜੇ ਗੁੱਟ ਕਾਂਗਰਸ ਦੇ ਬਣੇ ਹੋਏ ਨੇ। ਰਾਜਾ ਵੜਿੰਗ ਹੋਰੀ ਆਪਣੀ ਟੀਮ ਲੈ ਕੇ ਚੱਲਦੇ ਨੇ, ਪ੍ਰਤਾਪ ਸਿੰਘ ਬਾਜਵਾ ਉਹ ਆਪਣਾ ਅਲੱਗ ਚੱਲਦੇ ਪਏ ਨੇ, ਪ੍ਰਗਟ ਸਿੰਘ ਹੋਰੀ ਅਲੱਗ ਚੱਲੀ ਜਾਂਦੇ, ਰਾਣਾ ਜਿਹੜੇ ਆ ਗੁਰਜੀਤ ਸਿੰਘ ਉਹ ਅਲੱਗ ਚੱਲਦੇ ਪਏ ਨੇ, ਸੁਖਜਿੰਦਰ ਰੰਧਾਵਾ ਹੋਰ ਪਾਸੇ ਤੁਰੇ ਆਪਣਾ ਅਲੱਗ ਚੱਲਦੇ ਪਏ ਨੇ। ਸੋ ਕਿਤੇ ਨਾ ਕਿਤੇ ਜੇ ਕਾਂਗਰਸ ਨੂੰ ਇਕਜੁੱਟ ਕਰਨਾ ਤੇ ਇੱਕ ਸੈਂਟਰਲਾਈਜ਼ ਲੀਡਰ ਜਿਹੜਾ ਸਾਰੀ ਕਾਂਗਰਸ ਨੂੰ ਇਕੱਠਾ ਕਰ ਸਕੇ, ਉਹਦੀ ਜ਼ਰੂਰਤ ਵੀ ਹੈ, ਕਿਉਂਕਿ ਟਾਈਮ ਵੀ ਬਹੁਤ ਥੋੜ੍ਹਾ ਰਹਿ ਗਿਆ। ਜੇ ਆਪਾਂ ਕਹੀਏ ਕਿ ਹੁਣ ਤਾਂ ਚੋਣਾਂ ਨੂੰ 2.5 ਸਾਲ ਤਾਂ ਬੀਤ ਗਏ ਆ, 2.5 ਸਾਲ ਰਹਿ ਗਏ ਆ, ਤੇ ਇਹ 2.5 ਸਾਲਾਂ 'ਚ ਇੱਕ ਸਾਲ ਜੇ ਆਪਾਂ ਆਖਰੀ ਕੱਢ ਦਈਏ ਤਿਆਰੀਆਂ ਦਾ, ਤੇ 1.5 ਸਾਲ ਕਾਂਗਰਸ ਦੇ ਪੱਲੇ ਰਹਿ ਗਿਆ। ਇਹੀ ਹਾਲ BJP ਦਾ। ਤੇ ਜੇ ਆਪਾਂ ਸਰਵਾਈਵ ਪੰਜਾਬ 'ਚ ਕਾਂਗਰਸ ਨੇ ਕਰਨਾ ਤੇ ਉਹਨਾਂ ਨੂੰ ਆਪਣਾ ਜਿਹੜਾ ਲੀਡਰ ਇੱਕ ਇੱਦਾਂ ਦਾ ਲਿਆਉਣਾ ਪਏਗਾ ਜਿਹੜਾ ਸਾਰਿਆਂ ਨੂੰ ਇੱਕ ਰੱਸੀ ਨਾਲ ਬੰਨ੍ਹ ਕੇ ਇੱਕ ਜਗ੍ਹਾ ਇਕੱਠਾ ਬਿਠਾ ਲਏ, ਫਿਰ ਕਾਂਗਰਸ ਕਿਤੇ ਇਕੱਠੀ ਹੋ ਸਕਦੀ ਹੈ। ਤੇ ਜੇ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਬਈ ਇਹਨਾਂ ਨੂੰ ਰਾਜਾ ਵੜਿੰਗ ਨੂੰ ਨਾ ਮਨਜ਼ੂਰ ਹੋਊਗਾ। ਇਹ ਹਾਈ ਕਮਾਨ ਜਦੋਂ ਹੁਕਮ ਜਾਰੀ ਕਰਦਾ, ਸਾਰਿਆਂ ਨੂੰ ਮਨਜ਼ੂਰ ਹੋ ਜਾਂਦਾ।
ਡਾਕਟਰ ਸਾਹਿਬ, ਇੱਕ ਵਾਰੀ ਤੁਸੀਂ ਵੀ ਗੱਲ ਕੀਤੀ ਸੀ, ਜੇ ਆਪਾਂ ਪ੍ਰਧਾਨਗੀ ਦੀ ਗੱਲ ਹੀ ਕਰੀਏ ਤਾਂ ਉਸ ਵੇਲੇ ਤੁਸੀਂ ਕਿਹਾ ਸੀ ਕਿ ਕਾਂਗਰਸ ਇਹੋ ਜਿਹੀ ਸਿਚੁਏਸ਼ਨ 'ਚ ਹੈ ਕਿ ਸੀਐਮ ਚਿਹਰਾ ਇਹਨਾਂ ਦਾ ਸਰਦਾਰ ਭਾਵੇਂ ਹੋਵੇ, ਪਰ ਇਹਨਾਂ ਨੂੰ ਪ੍ਰਧਾਨ ਦਾ ਚਿਹਰਾ ਇੱਕ ਹਿੰਦੂ ਚਿਹਰਾ ਚਾਹੀਦਾ ਆ। ਕੀ ਇਹ ਸਿਚੁਏਸ਼ਨਸ ਫੇਵਰੇਬਲ ਹੈਗੀਆਂ ਨੇ ਜਾਖੜ ਵਾਸਤੇ ਕਿ ਉਹ ਇੱਥੇ ਆ ਸਕਦੇ ਬੜੇ ਆਰਾਮ ਨਾਲ, ਕਿਉਂਕਿ ਉਹਨਾਂ ਦੇ ਆਪੋਜ਼ਿਟ ਇੱਥੇ ਵਿਜੇਂਦਰ ਸਿੰਗਲਾ ਵੀ ਹੋ ਸਕਦੇ ਆ, ਪਹਿਲਾਂ ਇਹ ਵੀ ਚਰਚਾ ਚੱਲਦੀ ਸੀ।
ਦੇਖੋ, ਗੱਲ ਇਹ ਹੈ ਕਿ ਵਿਜੇ ਇੰਦਰ ਸਿੰਗਲਾ ਦਾ ਨਾਮ ਬੰਦ ਹੋ ਗਿਆ, ਹੋ ਸਕਦਾ ਸ਼ਾਇਦ ਜਾਖੜ ਦੀ ਵਾਪਸੀ ਕਰਕੇ ਉਹਨਾਂ ਨੇ ਬੰਦ ਕਰ ਲਿਆ ਹੋਵੇ। ਲੇਕਿਨ ਦੂਜੀ ਗੱਲ ਨੂੰ ਤੁਸੀਂ ਬੜੇ ਮੇਰੇ ਧਿਆਨ ਨਾਲ ਸਮਝੋ, ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਅਰਬਨਾਈਜ਼ ਵੋਟਰ ਜਿਹੜਾ ਵਾ ਉਹ 53-54% ਹੈਗਾ, ਜਿਨ੍ਹਾਂ ਦੇ ਵਿੱਚ ਹਿੰਦੂ ਵੋਟ ਵੀ ਜਿਹੜਾ ਬਹੁਸੰਖਿਅਕ ਹੈਗਾ, ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਹੁਣ ਜੇ ਮੌਜੂਦਾ ਦੌਰ ਹੈ ਕਾਂਗਰਸ ਦਾ, ਮੌਜੂਦਾ ਦੌਰ ਦੇ ਵਿੱਚ ਤੁਸੀਂ ਦੇਖ ਲਓ, ਪੰਜਾਬ ਦੀ ਵਿਧਾਨ ਸਭਾ 'ਚ ਵਿਪੱਖ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਉਹ ਜੱਟ ਨੇ। ਪੰਜਾਬ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਨੇ, ਕਾਂਗਰਸ ਦੇ ਨੇ, ਉਹ ਜੱਟ ਨੇ। ਤੇ ਆਫਟਰ ਆਲ ਕਿਤੇ ਨਾ ਕਿਤੇ ਹਿੰਦੂ ਜਿਹੜਾ ਵਾ ਉਹਨੂੰ ਜੋ ਅੱਜ ਕੱਲ੍ਹ ਤਾਂ ਵੈਸੇ ਵੀ ਜਿਹੜਾ ਵਾ ਹਿੰਦੂ ਇੱਕ ਜਿਹੜਾ ਸਬਜੈਕਟ ਹੈਗਾ ਜਾਂ ਇੱਕ ਵੋਟ ਦਾ ਪੋਲਰਾਈਜ਼ ਦਾ ਕੇਂਦਰ ਬਣਿਆ ਹੋਇਆ, ਉਹ BJP ਨੇ ਤਾਂ ਸ਼ੁਰੂ ਕੀਤਾ ਹੋਇਆ। ਉਹ ਸਾਰੀਆਂ ਪਾਰਟੀਆਂ ਜਿਹੜੀਆਂ ਤੁਸੀਂ ਦੇਖੋ ਹਿੰਦੂ ਵੋਟ ਬੈਂਕ ਲਈ ਦੌੜਦੀਆਂ ਨੇ, ਔਰ ਕਾਂਗਰਸ ਵੀ ਨਿਸ਼ਚਿਤ ਤੌਰ 'ਤੇ ਕੋਸ਼ਿਸ਼ ਕਰੇਗੀ ਕਿ ਜਾਖੜ ਨੂੰ, ਹੋ ਸਕਦਾ ਇਹਦੇ ਵਿੱਚ ਵਾਅਦਾ ਵੀ ਕੀਤਾ ਜਾਵੇ ਜਾਖੜ ਨਾਲ ਬਈ ਆਫਟਰ ਇਲੈਕਸ਼ਨ ਤੁਸੀਂ ਸਰਕਾਰ ਬਣਾਓ, ਕੋਈ ਚੰਗਾ ਅਹੁਦਾ ਦੇਵਾਂਗੇ। ਹਜੇ ਮੈਨੂੰ ਦੇਖੋ, ਫਿਰ ਮੈਂ ਕਹਿੰਦਾ ਕਿਸੇ ਚੀਜ਼ ਦਾ ਕੋਈ ਸਬੂਤ ਨਹੀਂ ਹੈਗਾ ਕਿ ਇਹਨਾਂ ਦੀ ਮੀਟਿੰਗ ਹੋਈ ਹੈ, ਲੇਕਿਨ ਇਹ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ, ਇਹਦਾ ਖੰਡਨ ਨਹੀਂ ਹੋਇਆ, ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਗੱਲ ਹੋਈ ਹੈ। ਹਾਂ, ਜਾਖੜ ਦਾ ਬਲੱਡ ਕਾਂਗਰਸੀ ਹੈ, ਉਹਨਾਂ ਦਾ ਭਤੀਜਾ ਸੰਦੀਪ ਜਾਖੜ ਅੱਜ ਵੀ ਅਬੋਹਰ ਤੋਂ ਕਾਂਗਰਸ ਦਾ MLA ਹੈ, ਤੇ ਇਸ ਤੋਂ ਇੰਨਾ ਹੀ ਪਤਾ ਲੱਗਦਾ ਕਿ ਉਹਨਾਂ ਨੇ ਤਾਂ ਆਪਣੇ ਭਤੀਜੇ ਨੂੰ ਨਹੀਂ ਛਡਾ ਕੇ ਹਜੇ BJP join ਕਰਾਈ, ਤੇ ਇਹੀ ਗੱਲਾਂ ਕਲੀਅਰ ਹੁੰਦੀਆਂ। ਚਲੋ ਖੈਰ, ਤਾਂ ਇੱਕ ਗੱਲ ਤਾਂ ਸਮਝ ਨਹੀਂ ਆਉਂਦੀ ਹੈ ਵੀ ਉਹ ਆਪਣਾ ਟੈਨਿਊਰ ਵੀ ਪੂਰਾ ਕਰਨਾ ਚਾਹੁੰਦੇ ਹੋਣੇ ਆ, ਬਈ ਕਾਂਗਰਸ ਰਵਾਂ ਨਹੀਂ ਤਾਂ ਮੈਨੂੰ ਬਾਈ ਇਲੈਕਸ਼ਨ ਫੇਸ ਕਰਨੇ ਪੈਣਗੇ। ਲੇਕਿਨ ਗੱਲ ਇਹ ਹੈ ਕਿ ਜਾਖੜ ਦੇ ਨਾਲ ਬਾਕੀ ਲੀਡਰ ਵੀ ਕਾਂਗਰਸ ਤੋਂ BJP 'ਚ ਜਿਹੜੇ ਆਉਣੇ ਚਾਹੀਦੇ ਸੀ, ਜਿਹੜੇ ਦਿਖਦੇ ਸੀ ਕਿ ਇਹ ਜਾਖੜ ਦੇ ਖਾਸ ਨੇ, ਉਹ ਵੀ ਨਹੀਂ ਆਏ। ਤੇ ਕਿਤੇ ਨਾ ਕਿਤੇ ਜੋ ਮੈਨੂੰ ਸਮਝ ਆ ਰਹੀ ਹੈ ਜਾਂ ਦਿਖ ਰਿਹਾ ਬਈ ਜੋ ਰੌਲਾ ਵੀ ਪੈ ਰਿਹਾ, ਜੋ ਜਾਖੜ ਗੱਲਾਂ ਵੀ ਕਰ ਰਹੇ ਨੇ, ਉਹ ਬਾਗੀਆਂ ਵਾਲੀਆਂ ਗੱਲਾਂ ਕਰ ਰਹੇ, ਇਹਦਾ ਮਤਲਬ ਉਹਨਾਂ ਦੀ ਘਰ ਵਾਪਸੀ ਦੀ ਤਿਆਰੀ ਹੋ ਰਹੀ ਹੈ।
ਅੱਛਾ, ਇੱਕ ਪਾਸੇ ਡਾਕਟਰ ਸਾਹਿਬ BJP ਜਦੋਂ ਪੁੱਛਿਆ ਜਾਂਦਾ ਸੀ ਤੇ ਬੋਲਦੀ ਸੀ, BJP ਦੇ ਲੀਡਰ ਕਹਿੰਦੇ ਸੀਗੇ ਕਿ ਭਾਈ ਇਦਾਂ ਦਾ ਕੁਝ ਨਹੀਂ ਹੈ, ਪਰ ਹੁਣ BJP ਵੀ ਚੁੱਪ ਹੈ ਮੋਸਟਲੀ, ਨਹੀਂ ਇਦਾਂ ਪ੍ਰਤੀਤ ਹੁੰਦਾ ਕਿ ਸੁਨੀਲ ਜਾਖੜ ਦੇ ਹੱਕ 'ਚ ਜਾਂ ਉਹਨਾਂ ਦੇ ਵਿਰੋਧ 'ਚ ਕੋਈ ਵੀ ਗੱਲ ਕੀਤੀ ਜਾ ਰਹੀ ਹੈ। ਯਾਨੀ ਫਿਰ ਇਹ ਵੀ ਮੰਨ ਲਈਏ ਕਿ ਉਹ ਵੀ ਤਿਆਰ ਹੈ, ਉਹ ਵੀ ਮਤਲਬ ਲੱਭਦੇ ਪਏ ਆ ਕੋਈ ਬੰਦਾ ਕੋਈ ਪ੍ਰਧਾਨ ਦੀ ਥਾਂ ਦੇ ਉੱਤੇ ਲਾਇਆ ਜਾ ਸਕੇ।
ਦੇਖੋ, BJP ਤਾਂ ਪਹਿਲਾਂ ਹੀ ਤਿਆਰੀ ਕਰੀ ਬੈਠੀ ਹੈ ਜਾਖੜ ਨੂੰ ਚੇਂਜ ਕਰਨ ਦੀ। ਉਹ ਅੱਜ ਤੋਂ 4 ਮਹੀਨੇ ਪਹਿਲਾਂ ਵਿਜੇ ਰੂਪਾਨੀ ਕਹਿ ਗਏ ਸੀ, ਜਿਹੜੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਨੇ, ਪੰਜਾਬ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਨੇ, ਉਹ ਆਪਣੇ ਫੇਰੇ ਦੇ ਵਿੱਚ ਚੰਡੀਗੜ੍ਹ ਕਹਿ ਗਏ ਸੀ ਕਿ ਪੰਜਾਬ ਦੇ ਵਿੱਚ ਬਦਲਾਵ ਕੀਤਾ ਜਾਏਗਾ। ਜੇ ਬਦਲਾਵ ਕੀਤਾ ਜਾਏਗਾ ਤਾਂ ਬਾਹਲੇ ਲੀਡਰ ਲਾਈਨ ਦੇ ਵਿੱਚ ਲੱਗੇ ਹੋਏ ਨੇ। ਤਰੁਣ ਚੁੱਘ ਨੂੰ ਵੀ ਪੰਜਾਬ ਦਾ ਪ੍ਰਧਾਨ ਬਣਾਇਆ ਜਾ ਸਕਦਾ, ਸ਼ਵੇਤ ਮਲਿਕ ਨੂੰ ਬਣਾਇਆ ਜਾ ਸਕਦਾ, ਪਹਿਲਾਂ ਵੀ ਪ੍ਰਧਾਨ ਰਹੇ ਨੇ।
ਅਸ਼ਵਨੀ ਸ਼ਰਮਾ ਨੂੰ ਬਣਾਇਆ ਜਾ ਸਕਦਾ, ਉਹ ਵੀ ਪੰਜਾਬ ਦੇ ਪਹਿਲਾਂ ਪ੍ਰਧਾਨ ਰਹੇ ਨੇ। ਮਨੋਰੰਜਨ ਕਾਲੀਆ ਨੂੰ ਵੀ ਬਣਾਇਆ ਜਾ ਸਕਦਾ। ਜੇ ਆਪਾਂ ਇਹਨਾਂ ਤੋਂ ਵੀ ਥੋੜ੍ਹਾ ਅੱਗੇ ਚੱਲ ਜਾਈਏ, ਕੇਵਲ ਢਿੱਲੋਂ 'ਤੇ ਵੀ ਜ਼ੋਰ ਲੱਗਾ ਹੋਇਆ, ਉਹਨਾਂ ਨੂੰ ਵੀ ਪ੍ਰਧਾਨ ਬਣਾਉਣ ਲਈ ਬੜੀ ਤਾਕਤ ਲੱਗੀ ਹੋਈ ਹੈ। ਤਾਂ ਕਿਤੇ ਨਾ ਕਿਤੇ ਦੇਖੋ ਅੱਗੋਂ ਕੀ ਨਿਕਲਦਾ, ਕੀ ਨਿਕਲ ਕੇ ਆਉਂਦਾ। ਲੇਕਿਨ ਪੰਜਾਬ ਦੀ ਸਿਆਸਤ ਦੇ ਵਿੱਚ ਅੱਗੇ ਜਿਹੜੇ ਦਿਨ ਹੈਗੇ ਆਉਣ ਵਾਲੇ, ਉਹ ਬੜੇ ਇੰਪੋਰਟੈਂਟ ਹੈ, ਬੜੇ ਮਹੱਤਵਪੂਰਨ ਹੈ।
ਇਹਨਾਂ ਨਾਮਾਂ 'ਚ ਡਾਕਟਰ ਸਾਹਿਬ ਦੋ ਨਾਮ ਹੋਰ ਵਿਚਾਰੇ ਗਏ, ਬੜੀ ਹੈਰਾਨੀ ਦੀ ਗੱਲ ਆ, ਉਹ ਵੀ ਨਾਮ ਜਿਹੜੇ ਵਿਚਾਰੇ ਗਏ ਆ, ਉਹ ਵੀ ਇੱਕ ਮਨਪ੍ਰੀਤ ਬਾਦਲ ਨੇ ਔਰ ਇੱਕ ਰਵਨੀਤ ਸਿੰਘ ਬਿੱਟੂ ਨੇ। ਇਹਨਾਂ ਦੋਵਾਂ ਦੀ ਕਿੰਨੀ ਕੁ ਹੋ ਸਕਦੀ ਹੈ ਪਰਸੈਂਟੇਜ?
ਦੇਖੋ, ਰਵਨੀਤ ਸਿੰਘ ਬਿੱਟੂ ਕੇਂਦਰ ਦੇ ਵਜ਼ੀਰ ਨੇ, ਉਹਨਾਂ ਕੋਲ ਬਹੁਤ ਵੱਡੀ ਜ਼ਿੰਮੇਵਾਰੀ ਹੈ, ਪੂਰੇ ਦੇਸ਼ ਦੀ ਜ਼ਿੰਮੇਵਾਰੀ ਹੈ। ਪਾਰਟੀ ਔਰ ਸੰਗਠਨ ਨੂੰ ਟਾਈਮ ਦੇਣਾ ਬੜਾ ਔਖਾ ਜਿਹਾ ਹੋ ਜਾਂਦਾ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚੋਂ ਜਿਹੜਾ ਹਿੰਦੂ ਚਿਹਰਾ ਜਿਹੜਾ ਉਹ ਇਗਨੋਰ ਨਹੀਂ ਕਰੇਗੀ ਭਾਰਤੀ ਜਨਤਾ ਪਾਰਟੀ, ਕਿਉਂਕਿ ਜਿਹੜੀ 18.4% ਵੋਟ ਪਈ ਆ, ਇਹਨਾਂ ਚੋਂ ਮੈਕਸੀਮਮ ਵੋਟ ਹਿੰਦੂਆਂ ਨੇ BJP ਨੂੰ ਪਾਈ ਹੈ। ਤੇ ਅਗਰ ਉਹ ਇਹਨੂੰ ਇਗਨੋਰ ਕਰਕੇ ਕਿਸੇ ਜੱਟ ਸਿੱਖ ਨੂੰ ਪੰਜਾਬ ਦਾ ਪ੍ਰਧਾਨ ਲਗਾਉਣਗੇ ਤੇ ਪਾਰਟੀ ਦੇ ਅੰਦਰ ਵਿਦਰੋਹ ਖੜ੍ਹਾ ਹੋਏਗਾ। ਹਿੰਦੂਤਵ ਜਿਹੜਾ ਉਹਨਾਂ ਦਾ ਵੋਟ ਹੈ, ਜਿਹੜਾ ਹਿੰਦੂਤਵ ਦਾ ਏਜੰਡਾ, ਉਹ ਤੋਂ ਹਟਣਗੇ। ਪੰਜਾਬ ਦਾ ਫਿਰ ਜੇ ਇਹਦਾ ਮਤਲਬ ਪੰਜਾਬ 'ਚੋਂ ਮੰਤਰੀ ਬਣੇ ਉਹ ਜੱਟ ਸਿੱਖ ਬਣੇ, ਪੰਜਾਬ ਦਾ ਪ੍ਰਧਾਨ ਬਣੇ ਫਿਰ ਜੱਟ ਸਿੱਖ ਬਣੇ, ਫਿਰ ਹਿੰਦੂ ਕਿੱਥੇ ਜਾਣਗੇ? ਤੇ BJP ਦਾ ਤਾਂ ਵੈਸੇ ਹੀ ਹਿੰਦੂਤਵ ਇੱਕ ਏਜੰਡਾ, ਤੇ ਜਿਹੜੀ ਵੋਟ ਵੀ ਪਈ ਹੈ ਲੋਕ ਸਭਾ ਦੀਆਂ ਚੋਣਾਂ 'ਚੋਂ ਮੈਕਸੀਮਮ ਅਰਬਨਾਈਜ਼ ਵੋਟਰਾਂ ਨੇ, ਸ਼ਹਿਰੀ ਵੋਟਰਾਂ ਨੇ ਪਾਈ ਹੈ। ਤੇ ਮੈਨੂੰ ਨਹੀਂ ਲੱਗਦਾ BJP ਐਡਾ ਵੱਡਾ ਪੰਜਾਬ 'ਚ ਰਿਸਕ ਲਏਗੀ, ਔਰ ਐਡਾ ਵੱਡਾ ਰਿਸਕ ਲੈਣਾ ਪੰਜਾਬ ਲਈ ਖਤਰਾ ਵੀ ਹੋਏਗਾ, ਕਿਉਂਕਿ ਇੱਕ ਕੇਂਦਰ ਨੂੰ ਮੰਤਰੀ ਦੇ ਚੁੱਕਾ ਪੰਜਾਬ, ਉਹ ਰਵਨੀਤ ਸਿੰਘ ਬਿੱਟੂ ਨੇ, ਉਹ ਜੱਟ ਸਿੱਖ ਨੇ। ਜੋ ਮੈਨੂੰ ਲੱਗਦਾ ਕਿ ਪ੍ਰਧਾਨਗੀ ਜਿਹੜੀ ਆ ਉਹ ਕਿਸੇ ਹਿੰਦੂ ਦਮਦਾਰ ਚਿਹਰੇ ਨੂੰ ਮਿਲੇਗੀ।
ਮਨਪ੍ਰੀਤ ਬਾਦਲ ਵੀ ਨਹੀਂ ਕਿਤੇ ਖੜਦੇ?
ਨਹੀਂ, ਇਹ ਦੋਨੋਂ ਜੱਟ ਨੇ ਨਾ ਜੀ। ਕੇਵਲ ਸਿੰਘ ਢਿੱਲੋਂ ਵੀ ਜੱਟ ਨੇ, ਰਵਨੀਤ ਬਿੱਟੂ ਵੀ ਜੱਟ ਨੇ, ਰਾਣਾ ਸੋਢੀ ਵੀ ਜੱਟ ਨੇ, ਤੇ ਆਹ ਜਿਹੜੇ ਮਨਪ੍ਰੀਤ ਬਾਦਲ ਹੈ ਇਹ ਵੀ ਜੱਟ ਹੈ। ਫਿਰ ਤੁਸੀਂ ਸਾਰਾ ਕੁਝ ਜੱਟਾਂ ਨੂੰ ਦੇ ਦੋਗੇ ਤੇ ਪੰਜਾਬ ਦਾ ਹਿੰਦੂ ਕਿੱਥੇ ਜਾਏਗਾ? After all check and balance ਹੁੰਦਾ, ਹਰ ਪਾਰਟੀ ਜਿਹੜੀ ਹੈ ਉਹ ਬੈਲੈਂਸ ਲੈ ਕੇ ਚੱਲਦੀ ਹੈ, ਧਰਮਾਂ ਨੂੰ, ਕਾਸਟਾਂ ਨੂੰ, ਬਰਾਦਰੀਆਂ ਨੂੰ, ਸਾਰਿਆਂ ਨੂੰ ਬੈਲੈਂਸ ਕੀਤਾ ਜਾਂਦਾ ਹੁੰਦਾ, ਫੇਰ ਹੀ ਸੂਬਿਆਂ ਦੇ ਵਿੱਚ ਰਾਜ ਬਣਦਾ।
ਅੱਛਾ ਡਾਕਟਰ ਸਾਹਿਬ, ਅੰਤ ਦੇ ਵਿੱਚ ਮੈਂ ਬਸ ਹੁਣ ਇੱਕ ਗੱਲ ਉੱਥੇ ਆ ਕੇ ਖੜ ਜਾਂਦੀ ਹੈ ਕਿ ਹੁਣ ਹੋਣ ਕੀ ਵਾਲਾ ਏ, ਇੱਕ ਵਨ ਵਰਡ ਆਨਸਰ ਜਿਹੜਾ ਹੁੰਦਾ, ਜਾਖੜ ਸਾਹਿਬ ਜਾਣ ਵਾਲੇ ਜਾਂ ਨਹੀਂ ਜਾਣ ਵਾਲੇ, ਤੁਹਾਨੂੰ ਕੀ ਲੱਗਦਾ ਪਿਆ?
100% ਜਾਖੜ ਸਾਹਿਬ ਜਾਣ ਵਾਲੇ ਆ। ਮੈਨੂੰ ਲੱਗਦਾ ਹੈ ਕਿ ਹਰਿਆਣੇ ਦੀਆਂ ਚੋਣਾਂ ਦੇ ਅੱਜ ਨਤੀਜੇ ਆ ਗਏ ਨੇ, ਪੰਜਾਬ ਦੀ ਪੰਚਾਇਤਾਂ ਦੇ ਵੀ ਚੋਣਾਂ ਸਿਰ 'ਤੇ ਹੈਗੀਆਂ ਨੇ। ਮੈਨੂੰ ਲੱਗਦਾ ਉਸ ਤੋਂ ਬਾਅਦ, ਹੋ ਸਕਦਾ ਉਸ ਤੋਂ ਪਹਿਲਾਂ ਵੀ, ਕਿਉਂਕਿ ਪੰਚਾਇਤੀ ਚੋਣਾਂ 'ਚ ਜ਼ਿਆਦਾ BJP ਦਾ ਤਾਂ ਪ੍ਰਭਾਵ ਨਹੀਂ ਪੈਣਾ, ਹੋ ਸਕਦਾ ਉਸ ਤੋਂ ਪਹਿਲਾਂ ਵੀ, ਕਿਉਂਕਿ ਉਹ ਚੋਣਾਂ ਤੋਂ ਦੂਰ ਬੈਠੇ ਨੇ ਤੇ ਚਾਰ ਜਿਮਣੀ ਚੋਣਾਂ ਵੀ ਆ ਰਹੀਆਂ। ਖੈਰ, ਉਹਨਾਂ ਨੂੰ BJP ਨਾਲ ਕੋਈ ਐਡਾ ਨਹੀਂ ਕੋਈ ਹੈਗਾ ਅਸਰ। ਮੈਨੂੰ ਲੱਗਦਾ ਕਿ ਥੋੜ੍ਹੇ ਦਿਨਾਂ ਵਿੱਚ ਚੇਂਜ ਹੋ ਜਾਏਗਾ।
ਠੀਕ, ਬਿਲਕੁਲ। ਸੁਨੀਲ ਜਾਖੜ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਸਰਗਰਮੀਆਂ ਕਿਵੇਂ ਦੀਆਂ ਹੋਣਗੀਆਂ, ਸੁਰਖੀਆਂ ਕਿਵੇਂ ਦੀਆਂ ਬਣਨਗੀਆਂ, ਦੱਸਦੇ ਰਵਾਂਗੇ। ਫਿਲਹਾਲ ਡਾਕਟਰ ਸਾਹਿਬ ਨੇ ਇਹ ਦਾਅਵਾ ਕਰ ਦਿੱਤਾ ਕਿ 100% ਹੈ ਕਿ ਬਦਲਾਅ ਹੋਣ ਵਾਲਾ। ਕਿਵੇਂ ਦਾ ਹੁੰਦਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।